ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਮੋਰੀ ਡਿਜ਼ਾਈਨ ਬਾਰੇ ਦੱਸਾਂਗੇ। ਇਹ ਆਪਾਂ ਬੁਕਰਮ ਲਾ ਲਈ ਹੈ, ਇਹਦੇ ਤੇ ਦੋਨੇ ਸਾਈਡਾਂ ਤੇ ਇੱਕ ਇੱਕ ਸਿਲਾਈ ਲਾ ਕੇ ਵਿਚਾਲੇ ਸਕਰੋਲ ਮਾਰੀ ਹੋਈ ਹੈ। ਬਹੁਤ ਸੌਖਾ ਤਰੀਕਾ ਤੇ ਇਹ ਮੋਰੀ ਬਹੁਤ ਛੇਤੀ ਬਣ ਜਾਂਦੀ ਹੈ। ਪਹਿਲਾਂ ਆਪਾਂ ਇਸ ਤਰ੍ਹਾਂ ਇੱਕ ਸਿਲਾਈ ਲਾਉਣੀ ਹੈ। ਪਹਿਲਾਂ ਵਿਚਾਲੇ ਇਸ ਤਰ੍ਹਾਂ ਇੱਕ ਸਿਲਾਈ ਲਗਾ ਲੈਣੀ ਹੈ। ਹੁਣ ਆਪਾਂ ਦੂਸਰੀ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਨਾਲ ਨਾਲ ਸਕਰੋਲ ਮਾਰਾਂਗੇ ਸਾਰੇ। ਇਸ ਤਰ੍ਹਾਂ ਆਪਾਂ ਜਿਹੜੀ ਪਹਿਲਾਂ ਸਿਲਾਈ ਲਾਈ ਸੀ ਉਹਦੇ ਨਾਲ ਸਕਰੋਲ ਮਾਰ ਲੈਣੀ ਹੈ। ਹੁਣ ਆਪਾਂ ਇਹਦੇ ਨਾਲ ਸਿੱਧੀ ਸਿਲਾਈ ਲਗਾਵਾਂਗੇ। ਉਸੇ ਤਰ੍ਹਾਂ ਆਪਾਂ ਇਹਦੇ ਨਾਲ ਫੇਰ ਸਕਰੋਲ ਲਾਵਾਂਗੇ ਇੱਕ ਲਾਈਨ। ਹੁਣ ਫੇਰ ਆਪਾਂ ਸਿੱਧੀ ਸਿਲਾਈ ਲਗਾਵਾਂਗੇ। ਇਹ ਆਪਣੀ ਤੀਸਰੀ ਸਿਲਾਈ ਆ ਸਕਰੋਲ ਵਾਲੀ।
ਇਹ ਆਪਣੇ ਅੱਧੇ ਪੌਂਚੇ ਦਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇਧਰੋਂ ਦੂਸਰੀ ਸਾਈਡ ਤੋਂ ਬਣਾਵਾਂਗੇ। ਇਹਦੇ ਵਿੱਚ ਆਪਾਂ ਸਾਰੀਆਂ ਸਲਾਈਆਂ ਸਿੱਧੀਆਂ ਹੀ ਲਾਉਣੀਆਂ। ਇਸ ਤਰ੍ਹਾਂ ਦੂਸਰੀ ਸਿਲਾਈ ਉਧਰੋਂ ਵੀ ਸਿੱਧੀ ਲਾਉਣੀ ਹੈ। ਇਹ ਆਪਣੀ ਲਾਸਟ ਸਿਲਾਈ ਹੈ ਪੌਂਚੇ ਦੀ। ਇਹ ਇਸ ਤਰ੍ਹਾਂ 2 ਮਿੰਟਾਂ 'ਚ ਇੱਕ ਪੌਂਚਾ ਬਣ ਕੇ ਤਿਆਰ ਹੈ। ਇਸ ਡਿਜ਼ਾਈਨ ਨਾਲ ਦੋਵੇਂ ਪੌਂਚੇ 5-4 ਮਿੰਟਾਂ ਦੇ ਵਿੱਚ ਹੀ ਬਣ ਜਾਂਦੇ ਆ। ਬਹੁਤ ਸੌਖਾ ਡਿਜ਼ਾਈਨ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।